ਕਿ ਇਹ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਸਾਰਾ ਢਾਹ ਕੇ ਦੁਬਾਰਾ ਬਣਾਉਣਾ ਪੈਣਾ। ਇਹ ਜਿਹੜੇ ਅੰਦਰ ਅਫਸਰ ਬੈਠੇ ਆ, ਇਹ ਬਿਲਕੁਲ ਨਖਿੱਧ ਬੈਠੇ ਆ, ਇਹਨਾਂ ਨੂੰ ਕੁਝ ਨਹੀਂ ਪਤਾ। 2024 ਦੇ ਵਿੱਚ ਅਗਸਤ ਦੇ ਵਿੱਚ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਕਹਿਤਾ ਕਿ ਇਹ ਗਲਤ ਹੈ। ਸਤੰਬਰ ਦੇ ਵਿੱਚ ਪੀਪੀਸੀਬੀ ਨੇ ਆਪ ਉਹਨੂੰ ਬੰਦ ਕਰਨ ਦੇ ਆਰਡਰ ਦੇਤੇ। ਇੱਕ ਵਾਟਰ ਐਕਟ ਹੁੰਦਾ ਹੈ, ਪਾਣੀ ਦਾ ਕਾਨੂੰਨ, ਉਹਦੀ ਸੈਕਸ਼ਨ 33 ਦੇ ਵਿੱਚ ਡਾਇਰੈਕਸ਼ਨ ਦੇਤੀ ਤਿੰਨਾਂ ਨੂੰ ਬੰਦ ਕਰੋ। ਅਸੀਂ ਅੱਜ ਪੁੱਛਣ ਆਏ ਸੀ ਕਿ ਭਾਈ ਤੁਸੀਂ ਕਿਉਂ ਨਹੀਂ ਲਾਗੂ ਕਰ ਰਹੇ ਆਰਡਰ ਦਸੰਬਰ ਵਾਲਾ, ਪਿਛਲਾ ਸਵਾ ਸਾਲ ਪੁਰਾਣਾ? ਇੰਨਾ ਕਮਾਲ ਦਾ ਬਹਾਨਾ ਲਾਇਆ ਇਹਨਾਂ ਨੇ, ਕਹਿੰਦੇ ਜੀ ਕਿਉਂਕਿ ਤੁਸੀਂ ਕੰਟੈਂਪਟ ਦੀ ਐਪਲੀਕੇਸ਼ਨ ਲਾਤੀ, ਐਗਜ਼ੀਕਿਊਸ਼ਨ ਐਪਲੀਕੇਸ਼ਨ ਲਾਤੀ, ਹੁਣ ਜਦ ਤੱਕ ਉਹਦਾ ਫੈਸਲਾ ਨਹੀਂ ਆਉਂਦਾ ਅਸੀਂ ਇਸ ਕਰਕੇ ਆਰਡਰ ਨਹੀਂ।
ਕੀ ਜਿਸ ਤਰੀਕੇ ਤੁਸੀਂ ਐਪਲੀਕੇਸ਼ਨ ਲਾਈ ਹੈ ਕੰਟੈਂਪਟ ਦੀ, ਉਸ ਨਾਲ ਪਹਿਲੇ ਆਰਡਰ ਰੁਕ ਜਾਂਦੇ ਨੇ?
ਉਹ ਤੇ ਅਸੀਂ ਇਹ ਐਪਲੀਕੇਸ਼ਨ ਲਾਈ ਆ ਕਿ ਤੁਹਾਡਾ ਜੱਜ ਸਾਹਿਬ ਪਹਿਲਾ ਆਰਡਰ ਲਾਗੂ ਨਹੀਂ ਹੋ ਰਿਹਾ, ਇਹਨਾਂ ਦੇ ਦੋ ਚਪੇੜਾਂ ਮਾਰੋ ਆ ਕੇ। ਤੇ ਜੱਜ ਸਾਹਿਬ ਨੇ ਉਹਦਾ ਨੋਟਿਸ ਕੀਤਾ ਕਿ ਭਾਈ ਤੁਹਾਨੂੰ ਕਿਉਂ ਚਪੇੜਾਂ ਨਾ ਪੈਣ ਵੀ ਤੁਸੀਂ ਪਹਿਲਾ ਆਰਡਰ ਲਾਗੂ ਨਹੀਂ ਕੀਤਾ। ਹੁਣ ਇਹ ਥੋੜੀ ਕਿ ਜਦ ਤੱਕ ਉਹ ਚਪੇੜਾਂ ਵਾਲਾ ਆਰਡਰ ਨਹੀਂ ਆ ਜਾਂਦਾ, ਤੁਸੀਂ ਪਹਿਲਾਂ ਫਿਰ ਨਹੀਂ ਲਾਗੂ ਕਰੋਗੇ। ਇਹ ਹੋ ਨਹੀਂ ਸਕਦਾ, ਕਾਨੂੰਨ ਦਾ ਨਹੀਂ ਪਤਾ, ਇਹ ਨੀਅਤ ਨਹੀਂ ਹੈ ਆਰਡਰ ਲਾਗੂ ਕਰਨ ਦੀ। ਉੱਤੋਂ ਕੋਈ ਵੱਡੇ ਬੰਦੇ ਦਾ ਹੈਗਾ ਕਿ ਭਾਈ ਤੁਸੀਂ ਲਾਗੂ ਨਹੀਂ ਕਰਨਾ।
ਇਸ ਵਕਤ ਪਟਿਆਲੇ ਦੇ ਵਿੱਚ ਮੌਜੂਦ ਹਾਂ, ਜਿੱਥੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਦਫ਼ਤਰ ਦੇ ਅੱਗੇ ਧਰਨਾ ਲਗਾਇਆ ਗਿਆ, ਜੋ ਸਤਲੁਜ ਦਰਿਆ ਦੇ ਵਿੱਚ ਬੁੱਢੇ ਨਾਲੇ ਦੇ ਜ਼ਰੀਏ ਜਿਹੜਾ ਕਾਲਾ ਪਾਣੀ ਪੈਂਦਾ, ਉਸ ਨੂੰ ਰੋਕਣ ਦੇ ਲਈ ਇਹ ਮੰਗ ਲੈ ਕੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਇੱਥੇ ਪਹੁੰਚੇ ਸੀ। ਤਾਂ ਇਸ ਵਕਤ ਸਾਡੇ ਨਾਲ ਜਸਕੀਰਤ ਸਿੰਘ ਨੇ, ਜਿਨ੍ਹਾਂ ਨੇ ਦਲੀਲਾਂ ਦੇ ਕੇ ਕਾਨੂੰਨ ਨੂੰ ਲੈ ਕੇ ਜਿਹੜੀਆਂ ਇੱਥੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਹੈ। ਗੱਲਬਾਤ ਕਰ ਲੈਂਦੇ ਆ, ਕੀ ਕੁਝ ਗੱਲਬਾਤ ਹੋਈ ਆ, ਕੀ ਕੁਝ ਮੰਗਾਂ ਲੈ ਕੇ ਅੱਜ ਆਏ ਸੀ?
ਮੇਨ ਮੁੱਖ ਮੰਗ ਜਿਹੜੀ ਕਾਲੇ ਪਾਣੀ ਦੇ ਮੋਰਚੇ ਦੀ ਸੀਗੀ, ਪੰਜ ਮੋਰਚੇ ਪੰਜ ਮੈਮੋਰੈਂਡਮ ਸੀਗੇ। ਮੈਂ ਕਾਲੇ ਪਾਣੀ ਦੇ ਮੋਰਚੇ ਵੱਲੋਂ, ਉਹਦੇ ਵਿੱਚ ਮੁੱਖ ਮੰਗ ਇਹ ਸੀਗੀ ਕਿ ਲੁਧਿਆਣੇ ਦੇ ਵਿੱਚ ਤਿੰਨ ਡਾਈਂਗ ਟਰੀਟਮੈਂਟ ਪਲਾਂਟ ਨੇ, ਤਿੰਨ ਤਰ੍ਹਾਂ ਦੀਆਂ, ਤਿੰਨ CETP ਕਹਿੰਦੇ ਉਹਨੂੰ, ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟ। ਇਹ ਤਕਰੀਬਨ 200-250 ਇੰਡਸਟਰੀ ਜਿਹੜੀ ਡਾਈਂਗ ਦੀ ਹੈ ਉਹਨਾਂ ਦੇ ਸਾਂਝੇ ਹੈ। ਉਹਨਾਂ ਦੀ ਡਿਜ਼ਾਈਨ ਦੇ ਵਿੱਚ, ਉਹਨਾਂ ਦੀ ਬਣਤਰ ਦੇ ਵਿੱਚ ਤੇ ਉਹਨਾਂ ਦੀ ਆਊਟਲੈਟ ਦੇ ਵਿੱਚ ਇਲੀਗਲ ਹੈ ਕੰਮ, ਫਾਲਟ ਹੈ ਕਹਿ ਲਓ ਜਾਂ ਬਹੁਤ ਵੱਡਾ ਸੀਰੀਅਸ। ਤੇ ਅਸੀਂ ਉਸ ਚੀਜ਼ ਨੂੰ ਚੈਲੰਜ ਕੀਤਾ ਸੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ। 2024 ਦੇ ਵਿੱਚ ਅਗਸਤ ਦੇ ਵਿੱਚ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਕਹਿਤਾ ਕਿ ਇਹ ਗਲਤ ਹੈ, ਇਹਨੂੰ ਬੰਦ ਕੀਤਾ ਜਾਵੇ। ਸਤੰਬਰ ਦੇ ਵਿੱਚ ਪੀਪੀਸੀਬੀ ਨੇ ਆਪ ਉਹਨੂੰ ਬੰਦ ਕਰਨ ਦੇ ਆਰਡਰ ਦੇਤੇ। ਇੱਕ ਵਾਟਰ ਐਕਟ ਹੁੰਦਾ ਹੈ, ਪਾਣੀ ਦਾ ਕਾਨੂੰਨ, ਉਹਦੀ ਸੈਕਸ਼ਨ 33 ਦੇ ਵਿੱਚ ਡਾਇਰੈਕਸ਼ਨ ਦੇਤੀ ਤਿੰਨਾਂ ਨੂੰ ਬੰਦ ਕਰੋ। ਇਹ 24 ਦੀ ਗੱਲ ਹੈ। ਉਸ ਤੋਂ ਬਾਅਦ ਇਹਨਾਂ ਨੇ ਨਹੀਂ ਬੰਦ ਕੀਤਾ। ਅਸੀਂ ਐਨਜੀਟੀ ਮੂਵ ਕੀਤੀ ਵੀ ਭਾਈ ਇਹਨਾਂ ਨੂੰ ਬੰਦ ਕਰਾਇਆ ਜਾਵੇ। ਉਧਰੋਂ ਇੰਡਸਟਰੀ ਵਾਲਿਆਂ ਨੇ ਐਨਜੀਟੀ ਚਲੇ ਗਏ ਕਿ ਸਾਨੂੰ ਬੰਦ ਨਾ ਕਰਾਇਆ ਜਾਵੇ। ਉੱਥੇ ਭੜੰਤ ਹੋਈ, ਐਨਜੀਟੀ ਦੇ ਵਿੱਚ ਬਹਿਸ ਹੋਈ। ਉਹ ਬਹਿਸ ਦੇ ਵਿੱਚ ਐਨਜੀਟੀ ਨੇ ਕਿਹਾ, ਆਰਡਰ ਕੀਤਾ, ਉਹ ਮੇਰੇ ਹੱਥ 'ਚ ਹੀ ਸੀ ਹੁਣੇ ਆਰਡਰ, ਸ਼ਾਇਦ ਮੈਂ ਕਿਸੇ ਨੂੰ ਫੜਾ ਬੈਠਾ। 9 ਦਸੰਬਰ 2024 ਨੂੰ ਆਰਡਰ ਹੋਇਆ ਕਿ ਕੋਈ ਸਟੇ ਨਹੀਂ। ਉਹਨਾਂ ਦੇ ਵਕੀਲ ਨੇ ਕਿਹਾ ਜੀ ਕਿ ਸਾਡੇ ਉੱਤੇ ਕੋਈ ਕੋਅਰਸਿਵ ਐਕਸ਼ਨ ਨਾ ਹੋਵੇ। ਕੋਅਰਸਿਵ ਦਾ ਮਤਲਬ ਹੁੰਦਾ ਕਿ ਇਹਨਾਂ ਨੂੰ ਧੱਕੇ ਨਾਲ ਬੰਦ ਨਾ ਕਰਾਇਆ ਜਾਵੇ। ਤੇ ਐਨਜੀਟੀ ਨੇ ਉਹਦੇ ਵਰਡ ਯੂਜ਼ ਕਰਕੇ ਕਹਿਤਾ ਕਿ ਠੀਕ ਹੈ, no coercive action subject to ਜੇ ਤੁਸੀਂ ਐਨਵਾਇਰਮੈਂਟ ਕਲੀਅਰੈਂਸ ਦੀਆਂ ਆਪਣੀਆਂ ਸ਼ਰਤਾਂ ਪੂਰੀਆਂ ਕਰੋ। ਕਹਿਣ ਦਾ ਮਤਲਬ ਹੈ ਪਹਿਲੇ ਆਪਣਾ ਕੰਮ ਕਰੋ, ਫਿਰ ਠੀਕ ਹੈ, ਤੁਹਾਡੇ ਤੇ ਕੋਈ ਧੱਕਾ ਨਹੀਂ ਹੋਊਗਾ। ਇਹ ਹੁਣ ਉਹਨਾਂ ਕੀ ਪੜ੍ਹਦੇ ਆ ਵੀ ਕੋਈ ਧੱਕਾ ਨਹੀਂ ਹੋਊਗਾ, ਅੱਗੇ ਵਾਲੀ ਗੱਲ ਨਹੀਂ ਪੜ੍ਹਦੇ ਵੀ ਅਸੀਂ ਕੀ ਕਰਨਾ ਉਹਦੇ ਲਈ। ਇਹ ਝੂਠ ਨੂੰ ਚਲਦਿਆਂ ਸਵਾ ਸਾਲ ਹੋ ਗਿਆ। 9 ਦਸੰਬਰ 2024, ਹੁਣ ਜਨਵਰੀ 2026, ਪੂਰਾ 25 ਨਿਕਲ ਗਿਆ ਵਿੱਚ। ਹੁਣ ਇਹ ਸਵਾ ਸਾਲ ਤੋਂ ਇਹ ਕੰਮ ਚੱਲ ਰਿਹਾ। ਤੇ ਉਸ ਤੋਂ ਬਾਅਦ ਅਸੀਂ ਕੀ ਕੀਤਾ ਕਿ ਜੁਲਾਈ 25 ਦੇ ਵਿੱਚ 7 ਮਹੀਨੇ ਬਾਅਦ ਇੱਕ ਐਪਲੀਕੇਸ਼ਨ ਲਗਾਈ ਆ, ਤਿੰਨ ਐਪਲੀਕੇਸ਼ਨਾਂ, ਕਿਉਂਕਿ ਤਿੰਨ ਕੇਸ ਨੇ। ਐਗਜ਼ੀਕਿਊਸ਼ਨ ਐਪਲੀਕੇਸ਼ਨ ਕਹਿੰਦੇ ਆ ਕਿ ਭਾਈ ਇਹ ਤਾਂ ਮੰਨ ਨਹੀਂ ਰਹੇ ਗੱਲ, ਗਰਾਊਂਡ ਤੇ ਤਾਂ ਕੁਝ ਹੋਇਆ ਹੀ ਨਹੀਂ, ਕਾਗਜ਼ਾਂ 'ਚ ਨੇ ਆਰਡਰ, ਇਹ ਲਾਗੂ ਕਰਾਓ ਤੁਹਾਡੇ ਆਪਣੇ ਆਰਡਰ ਐਨਜੀਟੀ ਦੇ। ਤੇ ਉਹ ਐਗਜ਼ੀਕਿਊਸ਼ਨ ਐਪਲੀਕੇਸ਼ਨ ਜਿਹੜੀ ਹੈ ਉਹਦੇ ਤੇ ਨੋਟਿਸ ਹੋ ਗਿਆ ਸਰਕਾਰ ਨੂੰ ਵੀ ਜਵਾਬ ਦਿਓ। ਉਹਦੇ ਤੇ ਅੱਜ ਤੱਕ ਇੱਕੋ ਹੀ ਤਰੀਕ ਤੇ ਵਾਰੀ ਆਈ, ਕਿਉਂਕਿ ਤਿੰਨ ਤਿੰਨ ਮਹੀਨੇ ਤਾਂ ਤਰੀਕਾਂ ਨੂੰ ਪੈ ਜਾਂਦੇ ਆ। ਇੱਕ ਵਾਰੀ ਐਡਜਰਨਮੈਂਟ ਹੋ ਗਈ। ਜੁਲਾਈ ਦਾ ਆਰਡਰ ਹੈ ਕੰਟੈਂਪਟ ਦਾ। ਅਸੀਂ ਅੱਜ ਪੁੱਛਣ ਆਏ ਸੀ ਕਿ ਭਾਈ ਤੁਸੀਂ ਕਿਉਂ ਨਹੀਂ ਲਾਗੂ ਕਰ ਰਹੇ ਆਰਡਰ ਦਸੰਬਰ ਵਾਲਾ, ਪਿਛਲਾ ਸਵਾ ਸਾਲ ਪੁਰਾਣਾ। ਇੰਨਾ ਕਮਾਲ ਦਾ ਬਹਾਨਾ ਲਾਇਆ ਇਹਨਾਂ ਨੇ, ਕਹਿੰਦੇ ਜੀ ਕਿਉਂਕਿ ਤੁਸੀਂ ਕੰਟੈਂਪਟ ਦੀ ਐਪਲੀਕੇਸ਼ਨ ਲਾਤੀ, ਐਗਜ਼ੀਕਿਊਸ਼ਨ ਐਪਲੀਕੇਸ਼ਨ ਲਾਤੀ, ਹੁਣ ਜਦ ਤੱਕ ਉਹਦਾ ਫੈਸਲਾ ਨਹੀਂ ਆਉਂਦਾ ਅਸੀਂ ਇਸ ਕਰਕੇ ਆਰਡਰ ਨਹੀਂ ਲਾਗੂ ਨਹੀਂ ਕਰ।
ਮੇਰਾ ਇੱਥੇ ਸਵਾਲ ਆ ਕਿ ਜਿਸ ਤਰੀਕੇ ਤੁਸੀਂ ਐਪਲੀਕੇਸ਼ਨ ਲਾਈ ਹੈ ਕੰਟੈਂਪਟ ਦੀ, ਉਸ ਦੇ ਨਾਲ ਪਹਿਲੇ ਆਰਡਰ ਰੁਕ ਜਾਂਦੇ ਨੇ?
ਉਹ ਤੇ ਉਲਟਾ ਹੈ। ਉਹ ਤੇ ਅਸੀਂ ਇਹ ਐਪਲੀਕੇਸ਼ਨ ਲਾਈ ਹੈ ਕਿ ਤੁਹਾਡਾ ਜੱਜ ਸਾਹਿਬ ਪਹਿਲਾ ਆਰਡਰ ਲਾਗੂ ਨਹੀਂ ਹੋ ਰਿਹਾ, ਇਹਨਾਂ ਦੇ ਦੋ ਚਪੇੜਾਂ ਮਾਰੋ ਆ ਕੇ। ਤੇ ਜੱਜ ਸਾਹਿਬ ਨੇ ਉਹਦਾ ਨੋਟਿਸ ਕੀਤਾ ਕਿ ਭਾਈ ਤੁਹਾਨੂੰ ਕਿਉਂ ਚਪੇੜਾਂ ਨਾ ਪੈਣ ਵੀ ਤੁਸੀਂ ਪਹਿਲਾ ਆਰਡਰ ਲਾਗੂ ਨਹੀਂ ਕੀਤਾ। ਹੁਣ ਇਹ ਥੋੜ੍ਹੀ ਕਿ ਜਦ ਤੱਕ ਉਹ ਚਪੇੜਾਂ ਵਾਲਾ ਆਰਡਰ ਨਹੀਂ ਆ ਜਾਂਦਾ ਤੁਸੀਂ ਪਹਿਲਾਂ ਫਿਰ ਨਹੀਂ ਲਾਗੂ ਕਰੋਗੇ। ਇਹ ਤਾਂ ਮਤਲਬ ਇਹਨਾਂ ਨੂੰ ਕਾਨੂੰਨ ਦਾ ਪਤਾ ਹੀ ਨਹੀਂ ਇਹਦਾ ਮਤਲਬ ਹੈ। ਬੜੀ ਹੈਰਾਨੀ ਦੀ ਗੱਲ ਹੈ, ਐਡੇ ਐਡੇ ਅਫਸਰ, ਵੱਡੇ ਸੀਨੀਅਰ ਇੰਜੀਨੀਅਰ ਨੇ ਜਿਹਨਾਂ ਨੇ ਜਵਾਬ ਦਿੱਤਾ, ਪਰ ਇਹ ਹੋ ਨਹੀਂ ਸਕਦਾ, ਕਾਨੂੰਨ ਦਾ ਨਹੀਂ ਪਤਾ, ਇਹ ਨੀਅਤ ਨਹੀਂ ਹੈ ਆਰਡਰ ਲਾਗੂ ਕਰਨ ਦੀ। ਉੱਤੋਂ ਕੋਈ ਵੱਡੇ ਬੰਦੇ ਦਾ ਹੈਗਾ ਕਿ ਭਾਈ ਤੁਸੀਂ ਲਾਗੂ ਨਹੀਂ ਕਰਨਾ। ਇਹ ਉਹ ਹੁਕਮ ਵਜਾ ਰਹੇ ਆ, ਬਹਾਨੇ ਬਣਾ ਰਹੇ ਆ। ਇਹ ਬਹਾਨੇ ਮਤਲਬ ਇੰਨਾ ਪਰ ਨਖਿੱਧ ਬਹਾਨਾ, ਇਸ ਤੋਂ ਵਧੀਆ ਤਾਂ ਬੱਚਾ ਹੋਮਵਰਕ ਨਹੀਂ ਕਰਕੇ ਆਉਂਦਾ, ਕਲਾਸ 'ਚ ਬਣਾ ਲੈਂਦਾ ਵੀ ਮੈਂ ਕਿਉਂ ਹੋਮਵਰਕ ਨਹੀਂ ਕੀਤਾ। ਇਹ ਤਾਂ ਬਿਲਕੁਲ ਹੀ ਨਖਿੱਧ ਬਹਾਨਾ ਹੈ। ਔਰ ਇਹ ਜੇ ਅਸੀਂ ਤਾਂ ਬਿਲਕੁਲ ਜੱਜ ਸਾਹਿਬ ਨੂੰ ਲਿਖ ਕੇ ਦਿਆਂਗੇ ਵੀ ਇਹ ਤਾਂ ਇੱਦਾਂ ਕਹਿ ਰਹੇ ਆ ਇੱਥੇ ਖੜ੍ਹੇ ਹੋ ਕੇ, ਇਹ ਤਾਂ ਬੜਾ ਹੈਰਾਨੀ ਕਰਨ ਵਾਲਾ ਬਹਾਨਾ ਵੀ ਕੋਰਟ ਦਾ ਆਰਡਰ ਇਸ ਕਰਕੇ ਲਾਗੂ ਨਹੀਂ ਕਰ ਰਹੇ ਕਿਉਂਕਿ ਕੋਰਟ ਦੇ ਵਿੱਚ ਅਗਲੀ ਐਪਲੀਕੇਸ਼ਨ ਲੱਗੀ ਕਿ ਅਸੀਂ ਪਿਛਲੀ ਲਾਗੂ ਨਹੀਂ ਕੀਤੀ, ਹੁਣ ਜਦ ਤੱਕ ਉਹਦਾ ਫੈਸਲਾ ਨਹੀਂ ਆਉਂਦਾ। ਇਹ ਬਿਲਕੁਲ ਨਜਾਇਜ਼ ਗੱਲ ਹੈ। ਇਹ ਸਾਨੂੰ ਇਹਨੇ ਹੈਰਾਨ ਕੀਤਾ ਅੱਜ ਬਹੁਤ ਜ਼ਿਆਦਾ। ਅਸੀਂ ਮੰਨ ਨਹੀਂ ਸਕਦੇ ਵੀ ਇੱਦਾਂ ਕੋਈ ਅਫਸਰ ਕਹਿ ਸਕਦਾ, ਪਰ ਉਹ ਕਹਿ ਕੇ ਚਲੇ ਗਏ ਹੈ। ਸੋ ਇਹ ਹੁਣ
ਮਤਲਬ ਇਸ ਦੇ ਵਿੱਚ ਤੁਸੀਂ ਕਿਹਾ ਕਿ ਇਹ ਕਹਿ ਕੇ ਚਲੇ ਗਏ ਕਿ ਜਦੋਂ ਤੱਕ ਅਗਲਾ ਫੈਸਲਾ ਨਹੀਂ ਆਉਂਦਾ ਅਸੀਂ ਉਹ ਲਾਗੂ ਨਹੀਂ ਕਰਾਂਗੇ, ਫਿਰ ਹੁਣ ਅੱਜ ਇਸ ਦਾ ਗੱਲਬਾਤ ਦਾ ਜਾਂ ਜੋ ਜਿਹੜੀ ਗੱਲਬਾਤ ਚੱਲੀ ਉਸ ਦਾ ਹੱਲ ਕੀ ਨਿਕਲਿਆ?
ਅਸੀਂ ਪਿਛਲਾ ਵੀ ਲਾਗੂ ਨਹੀਂ ਕਰਾਂਗੇ।
ਉਹਦਾ ਸਿੱਟਾ ਇਹੀ ਨਿਕਲਦਾ ਜੀ ਕਿ ਇਹ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਸਾਰਾ ਢਾਹ ਕੇ ਦੁਬਾਰਾ ਬਣਾਉਣਾ ਪੈਣਾ। ਇਹ ਜਿਹੜੇ ਅੰਦਰ ਅਫਸਰ ਬੈਠੇ ਆ, ਇਹ ਬਿਲਕੁਲ ਨਖਿੱਧ ਬੈਠੇ ਆ, ਇਹਨਾਂ ਨੂੰ ਕੁਝ ਨਹੀਂ ਪਤਾ, ਤੇ ਜਾਂ ਇਹਨਾਂ ਦੇ ਉੱਤੇ ਕੋਈ ਇੰਨਾ ਵੱਡਾ ਪ੍ਰੈਸ਼ਰ ਹੈ ਕਿ ਇਹਨਾਂ ਨੇ ਆਪਣੀ ਕਲਮ ਆਪੇ ਚਲਾ ਹੀ ਨਹੀਂ ਸਕਦੇ, ਕੋਈ ਪਿੱਛੋਂ ਫੜ ਕੇ ਬੈਠਾ ਉਹਨੂੰ। ਇਹ ਦੋਨੋਂ ਮਸਲਿਆਂ ਦਾ ਹੱਲ ਹੋਣਾ ਚਾਹੀਦਾ। ਜਾਂ ਤਾਂ ਢਾਹ ਕੇ ਬਣਾਓ, ਨਵੀਂ ਭਰਤੀ ਕਰ ਲਓ ਫਿਰ ਸਾਰੀ ਸ਼ੁਰੂ ਤੋਂ। ਵੀ ਇੱਦਾਂ ਦਾ ਤਾਂ ਕੋਈ ਇਹ ਕੋਰਟ 'ਚ ਖੜੇ ਹੋ ਕੇ ਇਹ ਗੱਲ ਨਹੀਂ ਕਹਿ ਸਕਦੇ ਜਿਹੜੀ ਅੱਜ ਇਹਨਾਂ ਨੇ ਇੱਥੇ ਸ਼ਰੇਆਮ ਕਹਿਤੀ ਹੈ, ਨਾ ਇਹਨਾਂ ਦਾ ਵਕੀਲ ਕਹਿ ਸਕਦਾ।
ਇਹ ਸਬੂਤ ਲੈ ਕੇ ਜਾਓਗੇ ਉੱਥੇ?
ਹਾਂ, ਬਿਲਕੁਲ ਲੈ ਕੇ ਜਾਵਾਂਗੇ। ਅੱਜ ਅਸੀਂ ਅਖਬਾਰਾਂ ਵਾਲਿਆਂ ਨੂੰ, ਮੀਡੀਆ ਨੂੰ ਵੀ ਇਹੀ ਗੱਲ ਦੱਸਾਂਗੇ ਸਾਰੀ ਵੀ ਆਹ ਕਮਾਲ ਦਾ ਤੁਸੀਂ ਗੱਲ ਤਰਕ ਸੁਣੋ ਕਿ ਭਾਈ ਅਗਲਾ ਆਰਡਰ ਇਸ ਕਰਕੇ ਲਾਗੂ, ਪਿਛਲਾ ਆਰਡਰ ਉਦੋਂ ਲਾਗੂ ਕਰਾਂਗੇ ਜਦੋਂ ਅਗਲਾ ਆ ਜਾਊਗਾ, ਜਦ ਕਿ ਇੰਟਰਿਮ ਆਰਡਰ ਹੈ ਕੋਰਟ ਦਾ। ਚਲੋ ਖੈਰ, ਹੁਣ ਮਤਲਬ ਜਦੋਂ ਗੱਲ ਹੀ ਇੰਨੀ ਨਜਾਇਜ਼ ਕਰਤੀ, ਉਹਦਾ ਅਸੀਂ ਉੱਥੇ ਉਹਨਾਂ ਨਾਲ ਬਹਿਸ ਵੀ ਨਹੀਂ ਕਰ ਸਕਦੇ ਸੀ ਵੀ ਇੰਨੀ ਨਜਾਇਜ਼ ਗੱਲ ਦਾ ਅਸੀਂ ਅੱਗੋਂ ਕੀ ਜਵਾਬ ਦਈਏ ਫਿਰ।
ਮਤਲਬ ਤੁਹਾਨੂੰ ਸੰਤੁਸ਼ਟੀ ਨਹੀਂ ਹੋਈ ਉਹਨਾਂ ਦੇ ਜਵਾਬ?
ਸੰਤੁਸ਼ਟੀ ਦਾ ਬੜਾ ਛੋਟਾ ਜਿਹਾ ਲਫ਼ਜ਼ ਹੈ ਜੀ। ਮਤਲਬ ਸਾਨੂੰ ਤਾਂ ਹੈਰਾਨੀ ਹੋਈ, ਸ਼ੌਕਿੰਗ ਜਵਾਬ ਹੈ ਕਿ ਇੱਦਾਂ ਦੇ ਜਵਾਬ ਵੀ ਦਿੱਤੇ ਜਾ ਸਕਦੇ ਆ। ਇਹ ਜਵਾਬ ਮੈਂ ਤੁਹਾਨੂੰ ਗਰੰਟੀ ਦੇ ਸਕਦਾ ਵੀ ਇੱਕ ਖੜ੍ਹ ਕੇ ਕੋਰਟ 'ਚ ਨਹੀਂ ਦੇ ਸਕਦੇ। ਇਹ ਇੱਥੇ ਹੀ ਬੋਲ ਕੇ ਚਲੇ ਗਏ ਆ, ਪਰ ਇਹ ਉਮੀਦ ਕਰਦੇ ਹੋਣਗੇ ਕਿ ਕੋਰਟ ਦੇ ਵਿੱਚ ਇਹ ਗੱਲ ਨਹੀਂ ਪਹੁੰਚੂਗੀ, ਪਰ ਅਸੀਂ ਪਹੁੰਚਾਵਾਂਗੇ।
ਹੁਣ ਇਸ ਤੋਂ ਬਾਅਦ ਅੱਗੇ ਕੀ ਕੀਤਾ ਜਾਊ? ਕੀ ਕੋਰਟ ਦੇ ਵਿੱਚ ਕੋਈ ਐਪਲੀਕੇਸ਼ਨ ਵਗੈਰਾ ਲਗਾਓਗੇ? ਜਿਸ ਤਰੀਕੇ ਇਸ ਮੋਰਚੇ ਦੇ ਹੋਰ ਆਗੂਆਂ ਨੇ ਕਿਹਾ ਕਿ ਆਰ ਪਾਰ ਦੀ ਲੜਾਈ ਕਰਾਂਗੇ, ਕੀ ਕਹੂਗਾ, ਤੁਸੀਂ ਕੀ ਕਰੋਗੇ?
ਦੇਖੋ, ਦੋਨੋਂ ਫਰੰਟ ਤੇ ਲੜਾਈ ਚੱਲੂਗੀ, ਕਿਉਂਕਿ ਇਹ ਤਾਂ ਹੁਣ ਬਿਲਕੁਲ ਹੀ ਇਹਨਾਂ ਨੇ ਤਾਂ ਹੱਥ ਹੀ ਖੜ੍ਹੇ ਕਰਤੇ ਨਾ। ਜਦੋਂ ਹੁਣ ਹੱਥ ਹੀ ਖੜ੍ਹੇ ਕਰਤੇ, ਇੱਕ ਤਾਂ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ, ਸਾਰੇ ਪੰਜਾਬ ਨੂੰ, ਸਾਰੇ ਰਾਜਸਥਾਨ ਨੂੰ, ਕਿਉਂਕਿ ਅੱਧਾ ਪੰਜਾਬ ਪੀਂਦਾ ਪਾਣੀ ਤੇ ਤਕਰੀਬਨ 12 ਜ਼ਿਲ੍ਹੇ ਰਾਜਸਥਾਨ ਦੇ ਪੀ ਰਹੇ ਆ। ਉਹ ਵੀ ਵੇਟ ਕਰਦੇ ਆ ਸਾਡੀ ਵੀ ਤੁਸੀਂ ਦੱਸੋ ਕੀ ਬਣਦਾ। ਹੁਣ ਬੇਨਤੀ ਕਰਾਂਗੇ ਉਹਨਾਂ ਨੂੰ ਕਿ ਭਾਈ ਇੱਥੇ ਤਾਂ ਕੋਈ ਹੱਲ ਨਹੀਂ ਹੈਗਾ। ਜਿਵੇਂ ਅਰਾਵਲੀ ਨੂੰ ਲੋਕਾਂ ਨੇ ਰੋਕਿਆ, ਜਾਂ ਤੇ ਉੱਦਾਂ ਰੋਕ ਲਓ ਫਿਰ, ਤੇ ਕੋਰਟ ਦੇ ਆਰਡਰ ਤਾਂ ਅਸੀਂ ਲੈ ਹੀ ਆਏ ਹਾਂ। ਅਰਾਵਲੀ 'ਚ ਤਾਂ ਲੋਕਾਂ ਨੇ ਕੋਰਟ ਦਾ ਆਰਡਰ ਰੁਕਵਾਤਾ ਉਲਟਾ, ਇੱਥੇ ਤਾਂ ਕੋਰਟ ਦਾ ਆਰਡਰ ਸਾਡੇ ਹੱਕ 'ਚ ਹੈ। ਹੁਣ ਉਹਨੂੰ ਲਾਗੂ ਕਰਾਉਣ ਲਈ ਅਸੀਂ ਇਕੱਠ ਲੈ ਕੇ ਆਇਆ ਕਰੀਏ ਹਰ ਵਾਰੀ। ਅੱਜ ਲਾਗੂ ਕਰਾਉਣ ਲਈ ਇਕੱਠ ਲਿਆਏ ਸੀ। ਆਹ ਲਾਗੂ ਕਰਾਉਣ ਦੇ ਇਕੱਠ ਨੂੰ ਇਹ ਜਵਾਬ ਦਿੱਤਾ ਜਾ ਰਿਹਾ ਹੈ ਕਿ ਭਾਈ ਅਸੀਂ ਇਸ ਕਰਕੇ ਲਾਗੂ ਨਹੀਂ ਕਰ ਪਾ ਰਹੇ ਕਿਉਂਕਿ ਦੋ ਆਰਡਰ ਜਦ ਤੱਕ ਦੂਜਾ ਵੀ ਨਹੀਂ ਆ ਜਾਂਦਾ, ਪਹਿਲਾਂ ਵੀ ਤਦ ਹੀ ਰੋਕ ਲਿਆ ਸੀ। ਤੋ ਇਹ ਤਾਂ ਤਰਕਹੀਣ ਗੱਲਾਂ ਸਾਰੀਆਂ, ਇਲੀਗਲ ਗੱਲਾਂ ਨੇ, ਤੇ ਇਹਦਾ ਇਹੀ ਹੱਲ ਹੈ ਕਿ ਐਨਜੀਟੀ 'ਚ ਵੀ ਜਾਵਾਂਗੇ, ਕਾਨੂੰਨੀ ਵੀ ਅਸੀਂ ਚੱਲਾਂਗੇ, ਪੈਰਲਲ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਇਹਨੂੰ ਵੱਡਾ ਕਰਾਂਗੇ ਮੁੱਦੇ ਨੂੰ। ਆਰ ਪਾਰ ਦੀ ਲੜਾਈ ਵਾਲੀ ਗੱਲ ਬਿਲਕੁਲ ਜਾਇਜ਼ ਹੈ, ਬਿਲਕੁਲ ਸਹੀ ਹੈ ਕਿ ਜਦ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਹੱਥ ਹੀ ਖੜ੍ਹੇ ਕਰਤੇ, ਫਿਰ ਆਰ ਪਾਰ ਦੀ ਲੜਾਈ ਉਹ ਲੜਨੀ ਪੈਣੀ ਹੈ ਔਰ ਇਹ ਲੋਕਾਂ ਨੂੰ ਸਾਥ ਦੇਣਾ ਪੈਣਾ, ਕਿਉਂਕਿ ਇਹਨਾਂ ਨੇ ਆਪਣੇ ਹੱਥ ਪੂਰੀ ਤਰ੍ਹਾਂ ਖੜ੍ਹੇ ਕਰ ਦਿੱਤੇ।
ਤੁਹਾਨੂੰ ਲੱਗਦਾ ਕਿ ਜ਼ਿਆਦਾ ਲੋਕਾਂ ਦੀ ਵੀ ਲੋੜ ਆ, ਕਿ ਲੋਕ ਬਹੁਤ ਲਿਮਟਿਡ ਆਏ ਨੇ, ਕਿ ਜਿੰਨੇ ਏਰੀਏ ਨੂੰ ਨੁਕਸਾਨ ਹੋ ਰਿਹਾ?
ਦੇਖੋ, ਇੰਨੇ ਵੀ ਲਿਮਟਿਡ ਨਹੀਂ ਆਏ। ਜੇ ਅੱਜ 300-400 ਬੰਦਾ ਆਇਆ ਤਾਂ ਉਹ ਅੱਜ ਤਾਂ ਜਵਾਬ ਲੈਣ ਆਏ ਸੀਗੇ ਕਿ ਭਾਈ ਇਹ ਜਵਾਬ ਦਿੰਦੇ ਕੀ ਹੈ। ਉਹ ਜਵਾਬ ਬੜਾ ਹੈਰਾਨੀ ਕਰਨ ਵਾਲਾ ਮਿਲਿਆ। ਜੇ ਹੁਣ ਜ਼ਿਆਦਾ ਲੋਕਾਂ ਨੇ ਇਹਨਾਂ ਨੂੰ ਘੇਰਨਾ ਤੇ ਫਿਰ ਵੱਡੀ ਲਾਮਬੰਦੀ ਵੀ ਚਾਹੀਦੀ ਹੈ। ਅਸੀਂ ਤਾਂ ਇੰਨੀ ਵੱਡੀ ਲਾਮਬੰਦੀ ਸੋਚ ਕੇ ਚੱਲੇ ਨਹੀਂ ਸੀਗੇ, ਕਿਉਂਕਿ ਸਾਨੂੰ ਸੀਗਾ ਵੀ ਕੋਰਟ ਦਾ ਆਰਡਰ ਹੀ ਜਦ ਸਾਡੇ ਹੱਕ 'ਚ ਹੈ, ਅਸੀਂ ਉਹ ਜਵਾਬ ਲੈਣ ਆਏ ਸੀ।
ਸਿਰਫ ਗੱਲਬਾਤ ਕਰਨਾ ਸੀ।
ਉਹ ਜਵਾਬ ਸਾਨੂੰ ਅੱਜ ਬਿਲਕੁਲ ਨਖਿੱਧ, ਨਲਾਇਕ, ਨਿਕੰਮਾ ਜਵਾਬ ਅੱਜ ਜਿਹੜਾ ਸਾਨੂੰ ਪੀਪੀਸੀਬੀ ਨੇ ਦੇ ਕੇ ਤੇ ਸਾਨੂੰ ਹੈਰਾਨ ਕਰ ਦਿੱਤਾ। ਹੁਣ ਅਸੀਂ ਅਗਲੀ ਲਾਮਬੰਦੀ, ਅਗਲੀ ਰਣਨੀਤੀ ਜਿਹੜੀ ਉਹ ਦੇਖਦੇ ਹਾਂ।
ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਅੱਜ ਜੋ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਦਫ਼ਤਰ ਆ ਪਟਿਆਲੇ ਦੇ ਵਿੱਚ, ਉਸ ਦੇ ਅੱਗੇ ਜਿਹੜਾ ਧਰਨਾ ਲੱਗਿਆ ਹੋਇਆ, ਜੋ ਉਸ ਬੁੱਢੇ ਨਾਲੇ ਨੂੰ ਜਿਹੜਾ ਕਾਲਾ ਪਾਣੀ ਪੈ ਰਿਹਾ ਉਸ ਨੂੰ ਰੋਕਣ ਵਾਲਾ ਜਿਹੜਾ ਇੱਕ ਮੋਰਚਾ, ਉਸ ਦੇ ਆਗੂ ਪਹੁੰਚੇ ਸੀ।
ਧੰਨਵਾਦ।
ਉਹਨਾਂ ਨੇ ਕਿਹਾ ਕਿ ਅਸੀਂ ਜਵਾਬ ਲੈਣ ਆਏ ਸੀ, ਉਸ ਦੀ ਸੰਤੁਸ਼ਟੀ ਨਹੀਂ ਹੋਈ, ਅਸੀਂ ਐਨਜੀਟੀ ਦੇ ਵਿੱਚ ਵੀ ਜਿਹੜਾ ਜਵਾਬ ਕੋਰਟ ਦੇ ਵਿੱਚ ਮੰਗਾਂਗੇ, ਜਿਹੜਾ ਅੱਗੇ ਆਪਣੀ ਐਪਲੀਕੇਸ਼ਨ ਲਾਵਾਂਗੇ ਤੇ ਇੱਧਰਲੇ ਪਾਸੇ ਲਾਮਬੰਦੀ ਕਰਕੇ ਕੋਈ ਵੱਡਾ ਪ੍ਰੋਗਰਾਮ ਵੀ ਉਲੀਕਿਆ ਜਾ ਸਕਦਾ।